ਬ੍ਰਦਰ, ਮਤਾ ਤਾਂ ਇਹ ਆ ਵੀ ਕਾਂਗਰਸ ਦੀ ਆਪਣੀ ਲੜਾਈ ਆ ਇਹ।
ਸਾਡੇ ਤਾਂ ਕੰਮ ਮਾੜੇ ਮੋਟੇ ਜਿਹੜੇ ਹੁੰਦੇ ਆ, ਅਸੀਂ ਕਰਾਈ ਜਾਂਦੇ ਆ। ਬਾਕੀ ਜਿਹੜੇ ਐਮਸੀ ਨਾਰਾਜ਼ ਸੀਗੇ, ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਕਹਿ ਦਿੱਤਾ ਵੀ ਭਾਈ ਪ੍ਰਧਾਨ ਬਦਲਣਾ। ਤੇ ਸਾਨੂੰ
ਸਾਡੇ ਕੰਮਾਂ ਦੇ ਵਰਕ ਆਰਡਰ ਹੋਏ ਪਏ ਔਰ ਕੰਮ ਨਹੀਂ ਹੋ ਰਹੇ, ਸਿਰਫ ਲਾਰੇ ਲਾਈ ਜਾ ਰਹੇ ਆ। ਅਸੀਂ ਤਾਂ ਪਬਲਿਕ ਨੂੰ ਜਵਾਬਦੇਹ ਹਾਂ, ਇਸੇ ਕਰਕੇ ਸਾਨੂੰ ਮਜਬੂਰਨ ਇੱਕ
ਮਤਾ ਵੀਰ ਜੀ ਇਸ ਕਰਕੇ ਲਿਆਉਣਾ ਗਾ, ਉਹ ਵੀ ਸਾਡਾ ਕੌਂਸਲਰ ਜਿਹੜਾ ਕਾਂਗਰਸੀ ਭਰਾ ਸੀਗਾ, ਜਿਹੜਾ ਹੁਣ ਅਸੀਂ ਅੱਗੇ ਨੂੰ ਬਣਾਉਣਾ, ਉਹ ਵੀ ਕਾਂਗਰਸੀ ਬਣਾਉਣਾ। ਨੰਬਰ 1। ਨੰਬਰ 2, ਉਹਨੂੰ ਤਜਰਬਾ ਨਾ ਹੋਣ ਕਰਕੇ ਕੰਮ ਦਾ, ਇਸ ਕਰਕੇ ਸਾਨੂੰ ਤਾਰਨਾ ਪਿਆ। 4.5 ਸਾਲ ਹੋ ਗਏ, ਕਿਸੇ ਦੇ ਕੰਮ ਨਹੀਂ ਹੋਏ ਸਾਰੇ ਵਾਰਡ 'ਚ।
ਰੂਪਨਗਰ ਨਗਰ ਕੌਂਸਲ ਦੇ ਵਿੱਚ ਨਿਵੇਕਲੀ ਤਰ੍ਹਾਂ ਦੀ ਸਿਆਸਤ ਦੇਖਣ ਨੂੰ ਮਿਲੀ, ਜਿੱਥੇ ਕਾਂਗਰਸ ਪਾਰਟੀ ਦੇ ਕੌਂਸਲਰਾਂ ਨੇ ਆਪਣੀ ਹੀ ਪਾਰਟੀ ਦੇ ਕੌਂਸਲ ਪ੍ਰਧਾਨ ਖਿਲਾਫ ਬੇਭਰੋਸਗੀ ਦਾ ਮਤਾ ਪਾਸ ਕੀਤਾ। ਇਸ ਮਤੇ ਦੌਰਾਨ ਆਮ ਆਦਮੀ ਪਾਰਟੀ ਦੇ ਸਮਰਥਨ ਵਾਲੇ ਦੋ ਆਜ਼ਾਦ ਕੌਂਸਲਰ ਵੀ ਕਾਂਗਰਸ ਪਾਰਟੀ ਦੇ ਕੌਂਸਲਰਾਂ ਦੇ ਗੁੱਟ ਦੇ ਨਾਲ ਮਤੇ ਦਾ ਸਮਰਥਨ ਕਰਦੇ ਹੋਏ ਦਿਖਾਈ ਦਿੱਤੇ, ਜਦ ਕਿ ਅਕਾਲੀ ਕੌਂਸਲਰ ਇਸ ਮੀਟਿੰਗ ਤੋਂ ਗੈਰ ਹਾਜ਼ਰ ਰਹੇ। ਰੂਪਨਗਰ ਕੌਂਸਲ ਦੇ ਪ੍ਰਧਾਨ ਸੰਜੇ ਵਰਮਾ ਨੂੰ ਪ੍ਰਧਾਨਗੀ ਪਦ ਤੋਂ ਉਤਾਰਨ ਦੇ ਲਈ ਬੀਤੇ ਕੁਝ ਦਿਨਾਂ ਤੋਂ ਸਿਆਸਤ ਗਰਮਾਈ ਹੋਈ ਸੀ।
ਸੱਤੀ ਵੀਰ।
ਬਣਾ ਵੀਡੀਓ। ਮਾੜਾ ਹੋਇਆ।
ਬਦਲਾਅ ਵਾਲਾ ਉਪਰਾਲਾ ਕੀਤਾ ਜਾ ਰਿਹਾ, ਉਹਦੇ ਵਿੱਚ ਇਹੀ ਹੈ ਵੀ ਬੇਭਰੋਸਗੀ ਮਤੇ ਨੂੰ ਪਾਸ ਕਰਵਾਉਣ ਵਾਸਤੇ ਸਾਰੇ ਸਾਥੀਆਂ ਨੂੰ ਕਹਾਂਗਾ ਕਿ ਆਪਣੇ ਸ਼ੋਅ ਐਂਡ ਜਿਹੜੇ ਹੈ ਉਹ ਕਰਕੇ ਆਪਣਾ ਜਿਹੜੀ ਸੰਮਤੀ ਆ ਉਹ ਪ੍ਰਗਟਾਓ।
ਹਾਂਜੀ।
ਸਰਬ ਸੰਮਤੀ ਨਾਲ ਪਾਰਿਤ ਹੋਇਆ sir. We are all members.
Brother, ਮਤਾ ਤਾਂ ਇਹ ਆ ਵੀ ਕਾਂਗਰਸ ਦੀ ਆਪਣੀ ਲੜਾਈ ਆ ਇਹ, ਮੇਰਾ ਤਾਂ ਇਹਦੇ ਵਿੱਚ ਬਹੁਤਾ ਰੋਲ ਹੈ ਨਹੀਂ। ਸੋ ਪਰ ਸ਼ਹਿਰ ਦੇ ਇਹਨਾਂ ਦੀ ਲੜਾਈ ਕਰਕੇ ਸ਼ਹਿਰ ਦੇ ਬੜੇ ਕੰਮ ਅਪਸੈਟ ਹੋ ਰਹੇ ਸੀਗੇ ਸਾਰੇ ਸ਼ਹਿਰ ਦੇ ਵਿੱਚ। ਤੇ ਹੁਣ ਦੇਖੋ, ਜਦੋਂ ਬਹੁਮਤ ਨਾਲ ਪ੍ਰਧਾਨ ਜੀ ਨੂੰ ਚੁਣਾਂਗੇ, ਉਹ ਫਿਰ ਅੱਗੇ ਸ਼ਹਿਰ ਦੀ ਸੇਵਾ ਕਰੂਗਾ।
ਕਿੰਨੇ ਸਮੇਂ ਤੱਕ ਨਵੇਂ ਪ੍ਰਧਾਨ ਨੂੰ ਚੁਣਨ ਦੀ ਕਵਾਇਦ ਹੁੰਦੀ ਹੈ?
ਇਹ ਦੇਖੋ, ਸਰਕਾਰ ਦੀ ਹੈਗੀ ਹੈ, ਪ੍ਰਸ਼ਾਸਨ ਜਿਵੇਂ ਮਤਲਬ ਕਿ ਇਹਦਾ ਮਤਾ ਪਹਿਲਾਂ ਪਾਸ ਹੋਏਗਾ ਜਾਂ ਫਿਰ ਉੱਪਰ ਹੈਗੇ, ਉਸ ਤੋਂ ਬਾਅਦ ਫਿਰ ਨਵਾਂ ਹੀ ਪ੍ਰਧਾਨ ਦੀ ਚੋਣ ਹੋਏਗੀ ਉੱਪਰੋਂ, ਉਹਦੇ ਨਾਲ ਫਿਰ ਦੁਬਾਰਾ ਕੰਮ ਚੱਲੂਗਾ।
ਅੱਛਾ, ਕਿੰਨੀਆਂ ਵੋਟਾਂ ਉਹਨਾਂ ਦੇ ਅਗੇਂਸਟ ਪਈਆਂ ਨੇ?
ਦੇਖੋ, 18 ਕੌਂਸਲ, 18 ਨੇ ਉਹਦੇ ਅਗੇਂਸਟ ਪਾਈਆਂ ਵੋਟਾਂ ਤੇ।
ਕਾਰਨ ਕੀ ਲੱਗਦਾ ਵੀ ਇਹਨਾਂ ਅਗੇਂਸਟ, ਇਹਨਾਂ ਐਂਟੀ ਇਨਕੰਬੈਂਸੀ ਹੋਣ ਦਾ?
ਇਨਕੰਬੈਂਸੀ ਦੇਖੋ, ਇਹਦੇ ਚ ਮੈਂ ਤੁਹਾਨੂੰ ਵੈਸੇ ਫਿਰ ਦੱਸ ਦਿੰਦਾ ਵੀ ਇਹ ਕਾਂਗਰਸ ਦੀ ਆਪਣੀ ਲੜਾਈ ਹੈ ਇਹਨਾਂ ਦੀ। ਮੇਰਾ ਤਾਂ ਇਨਕੰਬੈਂਸੀ ਦਾ ਮਤਲਬ ਇਹਦਾ ਵੀ ਉਹਦਾ ਰੋਲ ਇਦਾਂ ਵੀ ਪ੍ਰਧਾਨ ਤੋਂ ਜਿਹੜੇ ਬਾਕੀ ਕੌਂਸਲਰ ਸੀ, ਉਹ ਖੁਸ਼ ਨਹੀਂ ਸੀ ਹੈਗੇ। ਇਸ ਕਰਕੇ ਉਹਨਾਂ ਨੇ ਆਪਣਾ ਕੀ ਕਹਿੰਦੇ ਨੇ, ਗੁੱਸੇ ਦਾ ਜ਼ਾਹਰ ਕਰਿਆ ਤੇ ਅੱਜ ਉਹਦੇ ਅਗੇਂਸਟ ਇੱਕ ਮੁੱਠ ਹੋ ਕੇ ਉਹਨੂੰ ਲਾਹੁਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਕੋਸ਼ਿਸ਼ ਕਾਮਯਾਬ ਹੋ ਗਏ। ਇਹ ਮਤ ਹੋਊਗਾ।
ਉਹ ਬੰਦਾ ਪ੍ਰਧਾਨ ਤਾਂ ਉਹੀ ਬਣੇਗਾ ਨਾ।
ਬਹੁਮਤ ਤਾਂ ਕਾਂਗਰਸ ਦਾ।
ਤੇ ਬਹੁਮਤ ਕਾਂਗਰਸ ਦਾ ਹੈਗਾ ਤੇ ਕਾਂਗਰਸ ਦਾ ਪ੍ਰਧਾਨ ਬਣ ਜੂਗਾ। ਬਹੁਮਤ ਸਾਬਤ ਕਰਨਾ ਪਊਗਾ ਨਾ।
ਮਤਲਬ ਸਹਿਯੋਗ ਆਮ ਆਦਮੀ ਪਾਰਟੀ ਦਾ ਹੋਊਗਾ ਜਾਂ ਸਰਕਾਰ ਦਾ ਹੋਊਗਾ?
ਉਹਦੇ 'ਚ ਕੋਈ ਰੋਲ ਨਹੀਂ ਹੋਊਗਾ ਸਾਡਾ ਇਹਦੇ
ਨਹੀਂ, ਸਰਕਾਰ ਵੱਲੋਂ ਜਿਹੜੇ 6-7 ਮਹੀਨੇ ਰਹਿ ਗਏ, ਇਹਦੇ 'ਚ ਉਮੀਦ ਹੈਗੀ ਹੈ ਵੀ ਕੰਮ ਹੋ ਜਾਣਗੇ ਹੁਣ?
ਪੂਰਾ ਸਹਿਯੋਗ ਦਊਗੀ ਸਰਕਾਰ। ਦੇਖੋ, ਹੁਣ ਵੀ ਸਹਿਯੋਗ ਦੇ ਰਹੀ ਸੀ ਇਹਨਾਂ ਨੂੰ। ਪਰ ਮੰਥ ਇਹਨਾਂ ਕੋਲ ਪੈਸੇ ਆ ਰਹੇ ਆ, ਬਟ ਕੋਈ ਕੰਮ ਕਰਨ ਦਾ ਤਜਰਬਾ ਹੁੰਦਾ, ਤੇ ਤਜਰਬਾ ਇਹਨਾਂ ਕੋਲ ਨਹੀਂ ਸੀ। ਇਸ ਕਰਕੇ ਜਿਹੜੇ ਮੈਂਬਰ ਸਾਹਿਬਾਨ ਸੀਗੇ, ਉਹਨਾਂ ਨੇ ਆਪਣਾ ਰੋਸ ਪੂਰਾ ਜ਼ਾਹਰ ਕਰਿਆ। ਉਹ ਰੋਸ ਦਾ ਜ਼ਾਹਰ ਦਾ ਨਤੀਜਾ ਜੇ ਭੁਗਤਣਾ ਪੈ ਗਿਆ ਉਹਨਾਂ ਨੂੰ।
ਐਮਸੀ ਸਾਹਿਬ, ਤੁਸੀਂ ਕਹਿ ਰਹੇ ਹੋ ਵੀ
ਦੇਖੋ, ਧੜੇ ਨਾਲ ਤਾਂ ਫਿਰ ਰਹਿਣਾ ਪੈਂਦਾ ਨਾ ਜੀ।
ਵੀ ਕਿਹੜਾ ਧੜਾ ਤੁਹਾਡਾ?
ਧੜਾ ਤਾਂ ਮੇਰੇ ਤਾਂ ਜਿੱਧਰ ਬਾਵੇ ਦਾ।
ਨਹੀਂ, ਤੁਸੀਂ ਆਮ ਆਦਮੀ ਪਾਰਟੀ ਨਾਲ, ਆਮ ਆਦਮੀ ਪਾਰਟੀ ਨਾਲ ਤੁਸੀਂ ਦੋ ਆਮ ਆਦਮੀ, ਅਸੀਂ ਇਹ ਕਹਿ ਰਹੇ ਆ ਵੀ ਤੁਹਾਡੇ ਦੋ ਮੈਂਬਰ ਆਮ ਆਦਮੀ ਪਾਰਟੀ ਦੇ, ਤੁਸੀਂ ਵੀ ਤਾਂ ਫਿਰ ਕਾਂਗਰਸ ਦੇ ਨਾਲ ਹੀ ਹੱਥ ਖੜੇ ਕਰਤੇ ਸਾਰਿਆਂ ਨੇ।
ਸਾਡਾ ਆਪਣਾ ਦੋ ਤਾਂ ਬੰਦੇ ਤਾਂ ਹੈਗੇ, ਸਾਡੀ ਆਪਣੇ ਦੋਵਾਂ ਦੀ ਸਹਿਮਤੀ ਸੀਗੀ। ਅਸੀਂ ਦੋ, ਦੇਖੋ, ਹਾਂ। ਨਹੀਂ ਨਹੀਂ ਨਹੀਂ, ਐਦਾਂ ਨਹੀਂ ਹੈ, ਐਦਾਂ ਨਹੀਂ ਇਹ ਗੱਲ।
ਨਹੀਂ ਨਹੀਂ, ਤੁਸੀਂ ਹੱਥ ਖੜੇ ਕੀਤੇ ਜੀ।
ਹੱਥ ਖੜੇ ਕੀਤੇ, ਸਾਡੀ ਆਪਣੀ ਆਪਣੀ ਰਾਏ ਵੀ ਤਾਂ ਹੈਗੀ, ਪਰਸਨਲ ਰਾਏ। ਸ਼ਹਿਰ ਦੇ ਕੰਮ ਵੀ ਤਾਂ ਕਰਾਉਣੇ ਆਪਾਂ ਨੇ। ਨਹੀਂ ਸੀ ਉਹਨਾਂ ਤੋਂ ਤਾਂ ਬਦਲਿਆ ਸੀ।
ਨਹੀਂ, ਫਿਰ ਜਿਹੜਾ ਹੁਣ 17 15 ਮੈਂਬਰਾਂ ਨੇ ਜਿਨ੍ਹਾਂ ਨੇ ਹੁਣ ਨਵਾਂ ਪ੍ਰਧਾਨ ਚੁਣਨਾ ਹੈ, ਫਿਰ ਉਹਨਾਂ ਦੇ ਨਾਲ ਤੁਸੀਂ ਸਾਥ ਦਿਓਗੇ ਜਿਹੜੇ ਨਵਾਂ ਪ੍ਰਧਾਨ ਚੁਣਨਾ?
ਹਾਂਜੀ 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 ਹਾਂਜੀ। ਕਿਹਦਾ? ਨਾ, ਨਵੇਂ ਪ੍ਰਧਾਨ ਚੁਣਨਾ ਸਾਡਾ ਜੀ ਕੀ ਰੋਲ ਰਹਿਣਾ ਕਾਂਗਰਸ ਕੋਲ ਆਪਣਾ।
ਨਹੀਂ, ਅੱਜ ਜਦੋਂ ਤੁਸੀਂ ਰੋਲ ਦਿੱਤਾ ਹੈ, ਨਿਭਾਇਆ ਵੀ ਅਸੀਂ ਹੱਥ ਖੜੇ ਕੀਤੇ ਹੈ।
ਹਾਂ ਹਾਂ, ਮੌਕੇ ਦੀ ਸਥਿਤੀ ਦੇਖਾਂਗੇ, ਮੌਕੇ ਦਾ ਕੀ ਕਹਿੰਦਾ।
ਮਤਲਬ ਤੁਹਾਡਾ ਯੋਗਦਾਨ ਸਿਰਫ ਲਾਉਣ ਦਾ ਸੀ, ਬਣਾਉਣ ਦਾ ਨਹੀਂ ਹੈਗਾ ਉਹ।
ਹਾਂ, ਸਾਡਾ ਇਹ ਮੇਰੇ ਕੋਲ ਸਾਡੇ ਦੇਖੋ, ਸਾਡੀ ਲਾਉਣ ਦੀ ਕੋਈ ਮਨਸ਼ਾ ਨਹੀਂ ਹੈਗੀ ਪ੍ਰਧਾਨ ਜੀ, ਤੁਹਾਨੂੰ ਦੱਸਾਂ ਮੈਨੂੰ, ਸਾਡੀ ਕੋਈ ਲਾਉਣ ਦੀ ਮਨਸ਼ਾ ਨਹੀਂ ਹੈਗੀ। ਇਹ ਕਾਂਗਰਸ ਦੀ ਆਪਣੀ ਕਾਟੋ ਕਲੇਸ਼ ਹੀ ਲੈ ਬੈਠਾ ਪ੍ਰਧਾਨ ਜੀ ਨੂੰ। ਸਾਡੀ ਆਪਣੀ ਲਾਉਣ ਤੋਂ ਸਾਡੀ ਮਨਸ਼ਾ ਕਦੀ ਸੀ ਨਾ।
ਤੁਸੀਂ ਤਾਂ ਉੱਥੇ ਤੇਲ ਹੀ ਪਾਇਆ।
ਤੇਲ ਤੂਲ ਨਹੀਂ ਪਾਇਆ ਸੀਗਾ, ਤੇਲ ਪਾਉਣਾ, ਅਸੀਂ ਤੇਲ ਪਾਉਣ ਵਾਲੇ ਪਾਉਂਦੇ।
ਮੇਨ ਪੁਆਇੰਟ ਇੱਕ ਹੈ, ਦੇਖੋ ਸਾਡੇ ਕੰਮਾਂ ਦੇ ਵਰਕ ਆਰਡਰ ਹੋਏ ਪਏ ਔਰ ਕੰਮ ਨਹੀਂ ਹੋ ਰਹੇ, ਸਿਰਫ ਲਾਰੇ ਲਾਈ ਜਾ ਰਹੇ ਆ। ਅਸੀਂ ਤਾਂ ਪਬਲਿਕ ਨੂੰ ਜਵਾਬ ਦੇਣਾ, ਇਸੇ ਕਰਕੇ ਸਾਨੂੰ ਮਜਬੂਰਨ ਇੱਕ ਕਰਨਾ।
ਹੁਣ ਅਗਲਾ ਕੀ ਸੋਚਿਆ, ਕਿਹਨੂੰ ਪ੍ਰਧਾਨ ਬਣਾਉਣਾ ਹੁਣ ਕੀ ਕਰੂੰਗਾ?
ਅਸੀਂ ਰਾਮਾ ਵੀਰ ਜੀ ਨੂੰ, ਕਿਉਂਕਿ ਉਹਨਾਂ ਕੋਲ ਨੌਲੇਜ ਹੈ, ਉਹ ਕਰ ਸਕਦੇ ਆ, ਉਮੀਦ ਸਾਨੂੰ ਪੂਰੀ ਹੈ।
ਠੀਕ ਹੈ। ਉਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ, ਕੀ ਕਾਰਨ ਰਹੇ ਤੇ ਕੀ ਹੁਣ ਅਗਲੀ ਪ੍ਰਕਿਰਿਆ?
ਕਾਰਨ ਤਾਂ ਇਹੀ ਰਹੇ ਆ ਵੀ ਸ਼ਹਿਰ ਦੀ ਹੋਇਆ ਨਹੀਂ, ਕੰਮ ਨਹੀਂ ਹੋਏ ਸ਼ਹਿਰ 'ਚ, ਐਮਸੀਆਂ ਦੇ ਕੰਮ ਨਹੀਂ ਹੋਏ। ਮੇਨ ਜਿਹੜੇ ਐਮਸੀਆਂ ਨੂੰ ਤਕਲੀਫ ਹੈ। 4.5 ਸਾਲ ਹੋ ਗਏ, ਸਰਕਾਰ ਵੀ ਰਹੀ ਕਾਂਗਰਸ ਦੀ। ਚਲੋ ਸਾਨੂੰ ਤਾਂ ਕੋਈ ਗੁੱਸਾ ਨਹੀਂ, ਅਸੀਂ ਤਾਂ ਪਹਿਲੇ ਦਿਨ ਤੋਂ ਹੀ ਨਾਲ ਨਹੀਂ ਸੀਗੇ ਚਾਰ ਬੰਦੇ। ਸਾਡੇ ਤਾਂ ਕੰਮ ਮਾੜੇ ਮੋਟੇ ਜਿਹੜੇ ਹੁੰਦੇ ਆ ਅਸੀਂ ਕਰਾਈ ਜਾਂਦੇ ਆ। ਬਾਕੀ ਜਿਹੜੇ ਐਮਸੀ ਨਾਰਾਜ਼ ਸੀਗੇ ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਕਹਿ ਦਿੱਤਾ ਵੀ ਭਾਈ ਪ੍ਰਧਾਨ ਬਦਲਣਾ। ਚਲੋ ਸਾਨੂੰ ਗਰੁੱਪ ਨਾਲ ਖੜਨਾ ਪੈਣਾ ਸੀ, ਸਾਰੇ ਐਮਸੀ ਨਾਲ ਅਸੀਂ ਖੜੇ, ਮੀਆਂ ਬੀਬੀ ਭਾਬੀ ਹੋਣੀ ਸਾਰੇ ਖੜੇ, ਅਸੀਂ ਰਲ ਕੇ ਖੜੇ ਆ। ਅੱਜ ਹੱਥ ਖੜੇ ਕਰਾ ਕੇ ਸਾਰੇ ਐਮਸੀ ਆਏ ਹੋਏ ਸੀਗੇ, ਉਤਾਰਤਾ ਪ੍ਰਧਾਨ।
ਠੀਕ ਹੈ।
ਮਤਾ ਵੀਰ ਜੀ ਇਸ ਕਰਕੇ ਲਿਆਉਣਾ ਗਾ, ਉਹ ਵੀ ਸਾਡਾ ਕੌਂਸਲਰ ਜਿਹੜਾ ਕਾਂਗਰਸੀ ਭਰਾ ਸੀਗਾ, ਜਿਹੜਾ ਹੁਣ ਅਸੀਂ ਅੱਗੇ ਨੂੰ ਬਣਾਉਣਾ ਉਹ ਵੀ ਕਾਂਗਰਸੀ ਬਣਾਉਣਾ। ਨੰਬਰ 1। ਨੰਬਰ 2, ਉਹਨੂੰ ਤਜਰਬਾ ਨਾ ਹੋਣ ਕਰਕੇ ਕੰਮ ਦਾ, ਇਸ ਕਰਕੇ ਸਾਨੂੰ ਤਾਰਨਾ ਪਿਆ। 4.5 ਸਾਲ ਹੋ ਗਏ, ਕਿਸੇ ਦੇ ਕੰਮ ਨਹੀਂ ਹੋਏ ਸਾਰੇ ਵਾਰਡ 'ਚ। ਕੰਮ ਨਾ ਹੋਣ ਕਰਕੇ ਸਾਡੀ ਮਜਬੂਰੀ ਪੈ ਗਈ ਉਹਨੂੰ ਤਾਰਨਾ। ਕੋਈ ਹੋਰ ਸਾਡੀ ਕੋਈ ਨਾਲ ਰੰਜਿਸ਼ ਨਹੀਂ ਹੈਗੀ, ਨਾ ਸਾਡੀ ਕੋਈ ਨਾਲ ਜ਼ਮੀਨ ਸਾਂਝੀ ਆ ਵੀ ਅਸੀਂ ਉਹਨੂੰ ਤਾਰਨਾ ਆ। ਅਸੀਂ ਇਹ ਵਾਈ ਸਾਹਿਬ ਨੂੰ ਤਜਰਬਾ ਹੈਗਾ, ਅਸੀਂ ਵਾਈ ਸਾਹਿਬ ਨੂੰ ਦੇਖਾਂਗੇ, ਅੱਗੇ ਕਰਾਂਗੇ।
ਕੰਮ ਕਰਾਉਣਗੇ।
ਹੁਣ ਕੀ ਗਾਰੰਟੀ ਹੈ ਵੀ ਕੰਮ ਹੋ ਜਾਣਗੇ?
ਨਹੀਂ, ਤੁਸੀਂ
ਉਹ ਨਹੀਂ ਕਰਨਗੇ ਵੀ ਇਹਨਾਂ ਨੂੰ ਵੀ ਤਾਰ ਦਾਂਗੇ, ਕਿਹੜੀ ਗੱਲ ਹੈ ਯਾਰ।
4.5 ਸਾਲ ਲੱਗੇ ਇਸ ਚੀਜ਼ ਨੂੰ।
ਜਿਹੜਾ ਸਰਕਾਰ ਦਾ ਕਨਫਲਿਕਟ ਆ ਵੀ ਇਹ ਸਰਕਾਰ ਕੋਈ ਹੋਰ ਆ ਤੇ ਤੁਹਾਡੀ ਪਾਰਟੀ।
ਇਹ ਤਾਂ ਆਪਣੇ ਆਪਣੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੈਂਟਰ ਚੋਂ ਪੈਸੇ ਗੱਫੇ ਭਰ ਕੇ ਲਿਆਉਂਦਾ ਰਿਹਾ। ਇਹ ਤਾਂ ਪ੍ਰਧਾਨ ਦੀ ਆ ਜਾਂ ਮੁੱਖ ਮੰਤਰੀ ਦੀ ਮਰਜ਼ੀ ਹੁੰਦੀ, ਉੱਥੇ ਜਾਵੇ, ਆਪਣਾ ਰੋਣਾ ਧੋਵਾ ਧੋਵੇ। ਹੁਣ ਸਾਡਾ ਪ੍ਰਧਾਨ ਗਿਆ ਹੀ ਨਹੀਂ ਅੱਜ, ਸਰਕਾਰ ਕੋਲੇ ਨਹੀਂ ਗਿਆ, ਨਾ ਐਮਐਲਏ ਕੋਲ ਗਿਆ, ਨਾ ਮੰਤਰੀ ਕੋਲ ਗਿਆ, ਨਾ ਮੁੱਖ ਮੰਤਰੀ ਕੋਲ ਗਿਆ। ਅਸੀਂ ਤੁਹਾਨੂੰ ਕਹਿੰਦੇ ਰਹੇ ਹਾਂ ਵੀ ਚਲੋ ਨਹੀਂ ਦੇਣਗੇ ਨਾ ਸਹੀ, ਅਸੀਂ ਵਾਪਸ ਆ ਜਾਂਗੇ ਘਰ, ਸਾਨੂੰ ਘਰ ਤਾਂ ਵਾਪਸ ਆਉਣ ਦੇਣਗੇ ਨਾ, ਠੀਕ ਹੈ ਨਾ? ਇਹ ਤਾਂ ਸਾਨੂੰ ਉੱਥੇ ਰੱਖ ਲੈਣਗੇ ਆਪੇ। ਸਾਨੂੰ ਕੁਛ ਨਾ, ਅਸੀਂ ਕੱਲ੍ਹ ਲੋਕਾਂ ਕੋਲ ਜਾਣ ਜੋਗੇ ਤਾਂ ਹੁੰਦੇ, ਲੋਕਾਂ ਨੂੰ ਅਸੀਂ ਕਹਿਣ ਜੋਗੇ ਹੁੰਦੇ ਵੀ ਸਾਡੀ ਸਰਕਾਰ ਨੇ ਸੁਣੀ ਨਹੀਂ, ਅਸੀਂ ਮੰਤਰੀ ਕੋਲ ਗਏ, ਅਸੀਂ ਐਮਐਲਏ ਕੋਲ ਗਏ, ਅਸੀਂ ਮੁੱਖ ਮੰਤਰੀ ਕੋਲ ਗਏ, ਸਾਡੇ ਕੋਲ ਇਹਨੇ ਬਾਂਹ ਨਹੀਂ ਫੜਾਈ। ਅਸੀਂ ਕੱਲ੍ਹ ਲੋਕਾਂ ਕੋਲ ਜਾਣ ਜੋਗੇ ਸੀਗੇ। ਅੱਜ ਸਾਡੇ
4.5 ਸਾਲ ਕਿਉਂ ਲੱਗ ਗਏ?
ਸਾਢੇ ਚਾਰ ਟਾਈਮ ਹੁੰਦਾ ਹਰ ਚੀਜ਼ ਦਾ ਜੀ, ਹਰ ਚੀਜ਼ ਦਾ ਟਾਈਮ ਹੁੰਦਾ।
ਮਾਨਯੋਗ ਡਿਪਟੀ ਕਮਿਸ਼ਨਰ ਰੂਪਨਗਰ ਦੇ ਆਦੇਸ਼ਾਂ ਅਨੁਸਾਰ ਅੱਜ ਜਿਹੜਾ ਹੈਗਾ ਨਗਰ ਕੌਂਸਲ ਰੂਪਨਗਰ ਵਿਖੇ ਪ੍ਰਧਾਨ ਦੇ ਵਿਰੁੱਧ ਬੇਭਰੋਸਗੀ ਦਾ ਮਤਾ ਸੀਗਾ। ਉਸ ਦੇ ਵਿੱਚ ਜਿਹੜੀ ਮੇਰੀ ਡਿਊਟੀ ਬਤੌਰ ਅਬਜ਼ਰਵਰ ਲਗਾਈ ਗਈ ਸੀਗੀ ਤੇ ਜਿਹੜਾ ਵੀ ਇਹ ਮਤਾ ਹੈ, ਉਸ ਦੀ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ ਬੜੀ ਸ਼ਾਂਤੀਪੂਰਵਕ ਨਿਬੜੀਆਂ ਨੇ।
ਕੀ ਕੀ ਹੋਇਆ ਉਸ ਪ੍ਰੋਸੀਡਿੰਗ ਵਿੱਚ? ਕਿੰਨੇ ਕੌਂਸਲਰਾਂ ਦੀ ਲੋੜ ਸੀ, ਕਿੰਨੇ ਬੇਭਰੋਸਗੀ ਦੇ ਮਤੇ?
ਮੇਰੀ ਡਿਊਟੀ ਸਿਰਫ ਇਹ ਸੀਗੀ ਉਸ ਸਮੇਂ ਦੇ ਦੌਰਾਨ ਕਿ ਕੋਈ ਕਾਨੂੰਨ ਵਿਵਸਥਾ ਨੂੰ ਕੋਈ ਮੁਸ਼ਕਲ ਨਾ ਪੇਸ਼ ਆਵੇ। ਅਜਿਹੀ ਉੱਥੇ ਕੁਝ ਵੀ ਨਹੀਂ ਹੋਇਆ, ਲੇਕਿਨ ਗਿਣਤੀ ਮੁਤਾਬਕ ਮੇਰੇ ਖਿਆਲ 17 ਤੋਂ ਜਿਹੜੇ ਕਰੀਬ ਕੌਂਸਲਰ ਜਿਹੜੇ ਉਹਨਾਂ ਨੇ ਬੇਭਰੋਸਗੀ ਦਾ ਮਤਾ ਪਾਸ ਕੀਤਾ ਹੈ।
ਤੇ ਹੁਣ ਨਗਰ ਕੌਂਸਲ ਪ੍ਰਧਾਨ ਤੋਂ ਕਿੱਦਾਂ ਕੀ ਪ੍ਰਕਿਰਿਆ?
ਇਹ ਤਾਂ ਜਦੋਂ ਤੱਕ ਸਰਕਾਰ ਇਹਦਾ ਨੋਟੀਫਿਕੇਸ਼ਨ ਨਹੀਂ ਕਰਦੀ, ਉਦੋਂ ਤੱਕ ਜਿਹੜਾ ਹੈਗਾ ਇਸ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਸਰਕਾਰ ਨੋਟੀਫਿਕੇਸ਼ਨ ਕਰਦੀ ਹੈ।
ਅਗਲੀ ਜਿਹੜੀ ਚੋਣ ਪ੍ਰਕਿਰਿਆ, ਉਹਦੇ ਕੀ ਨਿਯਮ ਨੇ?
ਜਦੋਂ ਤੱਕ ਬੇਭਰੋਸਗੀ ਦਾ ਮਤਾ ਸਰਕਾਰ ਵੱਲੋਂ ਪ੍ਰਵਾਨ ਨਹੀਂ ਕੀਤਾ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਕੁਝ ਨਹੀਂ ਕਹਿ
ਹੁਣ ਜਿਹੜੀ ਮੀਟਿੰਗ ਹੋਊਗੀ ਕੋਈ ਓਪਨ ਹੋਊਗਾ?
ਸਕਦੇ। ਪ੍ਰਧਾਨ ਦੀ ਮੌਜੂਦਗੀ ਵਿੱਚ ਇਹ ਹੁੰਦੀ ਹੈ। ਹਾਂ, ਈਓ ਸਾਹਿਬ ਨੂੰ ਅਜਿਹਾ ਤਾਂ ਕੋਈ ਅਧਿਕਾਰ ਨਹੀਂ ਕਿ ਜੀ ਉਹ ਕੌਂਸਲ ਜਿਹੜੀ ਨਗਰ ਕੌਂਸਲ ਦੀ ਕੋਈ ਮੀਟਿੰਗ ਕਰ ਲੈਣ।
ਸਰ, ਅਮੂਮਨ ਕਿੰਨਾ ਸਟੈਂਡਰਡ ਟਾਈਮ?
ਪਰ ਮੈਨੂੰ ਕੋਈ ਜਾਣਕਾਰੀ ਨਹੀਂ ਹੈ।
ਤੇ ਹੁਣ ਜਿਹੜੀ ਨਗਰ ਕੌਂਸਲ ਪ੍ਰਧਾਨ ਦੀ ਅਗਲੀ ਜਿਹੜੀ ਮੀਟਿੰਗਾਂ ਪ੍ਰਧਾਨਗੀ ਦੀ ਪ੍ਰਧਾਨਗੀ 'ਚ ਹੋਣਗੀਆਂ ਜਾਂ ਕਿਸੇ ਹੋਰ ਦੀ ਪ੍ਰਧਾਨਗੀ?
ਨਹੀਂ, ਹਾਲ ਦੀ ਘੜੀ ਕੋਈ ਵੀ ਜਿਹੜੀ ਮੀਟਿੰਗ ਨਹੀਂ ਕੀਤੀ ਜਾ ਸਕਦੀ।
ਠੀਕ।